ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫਿਰ ਤੋਂ ਸਵਾਗਤ ਹੈ ਆਪ ਸਭ ਦਾ SAHITGYAAN MAHASAGAR ਦੇ ਮੰਚ ਉੱਤੇ। ਅੱਜ ਅਸੀਂ ਜਮਾਤ 10ਵੀਂ ਕਾਵਿ ਭਾਗ ਦੇ ਤੀਜਾ ਪਾਠ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੇ ਬਾਰੇ ਵਿਚਾਰ ਕਰਾਂਗੇ। ਸ੍ਰੀ ਗੁਰੂ ਅਮਰਦਾਸ ਜੀ ਨੇ ਜੋ ਸਿੱਖਾਂ ਦੇ ਤੇ ਜਗਤ ਦੇ ਤੀਜੇ ਗੁਰੂ ਨੇ, ਸਿੱਖ ਜਗਤ ਵਿੱਚ ਆਪ ਨੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਨਾਲ ਜੋ ਪੰਗਤ ਦੀ ਪ੍ਰਥਾ ਹੈ, ਬੈਠ ਕੇ ਭੋਜਨ ਛਕਣ, ਭਾਵ ਗੁਰੂ ਨੂੰ ਮਿਲਣ ਤੋਂ ਪਹਿਲਾਂ ਭੋਜਨ ਛਕਣ, ਯਾਨੀ ਪਹਿਲੇ ਪੰਗਤ ਪਾਛੇ ਸੰਗਤ ਦੀ ਪਰੰਪਰਾ ਨੂੰ ਕਾਇਮ ਕੀਤਾ। ਆਪ ਜੀ ਦਾ ਜਨਮ 1479 ਨੂੰ ਪਿੰਡ ਬਾਸਰਕੇ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਿਤਾ ਤੇਜਪਾਨ ਭੱਲਾ ਜੀ ਅਤੇ ਬੇਬੇ ਮਾਤਾ ਸੁਲੱਖਣੀ ਜੀ ਦੇ ਘਰ ਹੋਇਆ। ਗੁਰੂ ਗੱਦੀ ਤੋਂ ਵਿਰਾਜਮਾਨ ਤੋਂ ਪਹਿਲੇ ਦੀ ਅਗਰ ਆਪਾਂ ਗੱਲ ਕਰੀਏ ਤਾਂ ਆਪ ਦਾ ਜੋ ਧਿਆਨ ਸੀ ਉਹ ਦੇਵੀ ਭਗਤੀ ਵੱਲ ਸੀ, ਲੇਕਿਨ ਬਾਅਦ ਦੇ ਵਿੱਚ ਆਪ ਗੁਰੂ ਅੰਗਦ ਸਾਹਿਬ ਜੀ ਦੀ ਸੇਵਾ ਦੇ ਵਿੱਚ ਆਉਣ ਤੋਂ ਬਾਅਦ ਗੁਰੂ ਭਗਤੀ ਦਾ ਆਪ ਦਾ ਧਿਆਨ ਹੋ ਗਿਆ। ਆਪ ਦੁਆਰਾ ਜਿਹੜੇ ਵਸਾਏ ਗਏ ਨਗਰ ਨੇ ਕੁਝ ਸ੍ਰੀ ਗੋਬਿੰਦਵਾਲ ਸਾਹਿਬ ਆਪ ਨੇ ਵਸਾਇਆ। ਉਸ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ ਤੇ 1574 ਦੇ ਵਿੱਚ ਗੁਰੂ ਸਾਹਿਬ ਜੋਤੀ ਜੋਤ ਸਮਾ ਗਏ। ਗੁਰੂ ਸਾਹਿਬ 95 ਸਾਲ ਦੀ ਉਮਰ ਦੇ ਵਿੱਚ ਇਸ ਮਨੁੱਖੀ ਜਾਮੇ ਦੇ ਵਿੱਚ ਰਹੇ। ਹੋਰ ਅਗਰ ਆਪਾਂ ਇਸ ਤੋਂ ਵੱਧ ਗੱਲ ਕਰੀਏ ਤਾਂ ਗੁਰੂ ਸਾਹਿਬ ਸਭ ਤੋਂ ਵੱਧ ਉਮਰ ਦੇ ਗੁਰੂ ਹਨ। ਆਪ ਦੀ ਬਾਣੀ ਦੀ ਗੱਲ ਕਰੀਏ ਤਾਂ ਆਪ ਜੀ 17 ਰਾਗਾਂ ਦੇ ਵਿੱਚ ਆਪ ਦੀ ਬਾਣੀ ਮਿਲਦੀ ਹੈ। ਪ੍ਰੋਫੈਸਰ ਬ੍ਰਹਮ ਜਗਦੀਸ਼ ਸਿੰਘ ਦੇ ਅਨੁਸਾਰ ਆਪ ਦੀ ਬਾਣੀ ਹੈ ਉਹ 18 ਰਾਗਾਂ 'ਚ ਮੰਨੀ ਗਈ ਹੈ, ਪਰ 10ਵੀਂ ਜਮਾਤ ਦੀ ਕਿਤਾਬ ਦੇ ਵਿੱਚ 17 ਰਾਗ ਮੰਨੇ ਗਏ ਨੇ। ਇਹਨਾਂ ਨੇ ਵਾਰਾਂ, ਸ਼ਬਦ, ਸ਼ਲੋਕ, ਚੌਪਦੇ, ਛੇ ਪਦੇ, ਛੰਤ, ਸਤਵਾਰਾਂ ਅਨੇਕ ਰੂਪਾਂ ਦਾ ਉਪਯੋਗ ਕੀਤਾ। ਇਹਨਾਂ ਦੀ ਜੋ ਪ੍ਰਮੁੱਖ ਬਾਣੀ ਆਪ ਜੀ ਦੀ ਉਹ ਆਨੰਦ ਸਾਹਿਬ ਹੈ, ਜੋ ਹਰ ਯਾਨੀ ਕਿ ਸਿੱਖ ਸਮਾਜ ਦੇ ਵਿੱਚ ਹਰ ਖੁਸ਼ੀ ਦੇ ਮੌਕੇ ਦੇ ਵਿੱਚ ਪੜ੍ਹੀ ਜਾਂਦੀ ਹੈ। ਦੁੱਖ ਦੇ ਮੌਕੇ ਵਿੱਚ ਵੀ ਆਨੰਦ ਸਾਹਿਬ ਦੀ ਬਾਣੀ ਦਾ ਪਾਠ ਪ੍ਰਮੁੱਖ ਮੰਨਿਆ ਗਿਆ ਹੈ। ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਦੀ ਰਚਨਾਵਾਂ ਦੇ ਬਾਰੇ। ਇਸ ਭਾਗ ਦੇ ਅੰਦਰ ਗੁਰੂ ਸਾਹਿਬ ਦੀਆਂ 4 ਰਚਨਾਵਾਂ ਨੇ। ਮਨ ਤੂੰ ਜੋਤ ਸਰੂਪ ਹੈ, ਸਤੀਆਂ ਇਹ ਨ ਆਖੀਆਂ, ਜਗਤ ਜਲੰਦਾ ਰਾਖ ਲੈ, ਇਹ ਸ਼ਰੀਰਾ ਮੇਰਿਆ। ਇਹਨਾਂ ਦੀ ਰਚਨਾਵਾਂ ਨੂੰ ਪਛਾਣਨ ਦਾ ਸਭ ਤੋਂ ਪ੍ਰਮੁੱਖ ਚੀਜ਼ ਹੈ ਕਿ ਇਹਨਾਂ ਨੇ ਸਰੀਰਕ ਅੰਗਾਂ ਦੇ ਬਾਰੇ ਜ਼ਿਆਦਾਤਰ ਗੱਲ ਕੀਤੀ ਹੈ, ਜਿਵੇਂ ਮਨ ਹੋਇਆ, ਅੱਖ ਹੋਏ, ਕੰਨ ਹੋਏ, ਸਰੀਰ ਹੋਇਆ। ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਦਾ ਪਹਿਲਾ ਜਿਹੜਾ ਹੈ ਮਨ ਤੂੰ ਜੋਤ ਸਰੂਪ ਹੈ। ਇਹ ਬਾਣੀ ਆਸਾ ਮਹਿਲਾ ਪਹਿਲਾ, ਆਸਾ ਮਹਿਲਾ ਤੀਜਾ, ਛੰਤ ਘਰ ਤੀਜਾ ਦੇ ਅੰਦਰ ਦਰਜ ਹੈ, ਜੋ ਕਿ ਅੰਗ 441 ਵਿੱਚ ਸੁਸ਼ੋਭਿਤ ਹਨ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣ। ਹੇ ਮੇਰੇ ਮਨ, ਤੂੰ ਜੋਤ ਦੇ ਸਰੂਪ ਹੈ, ਆਪਣਾ ਮੂਲ ਪਛਾਣ, ਭਾਵ ਆਪਣੇ ਆਪ ਨੂੰ ਪਛਾਣ ਲੈ। ਹੇ ਮੇਰੇ ਮਨ, ਪ੍ਰਭੂ ਪਰਮਾਤਮਾ ਮਨ ਹਰ ਜੀ ਤੇਰੇ ਨਾਲ ਹੈ, ਹਮੇਸ਼ਾ ਤੇਰੇ ਨਾਲ ਹੈ, ਇਸ ਲਈ ਉਸ ਦੇ ਗੁਰਮਤ ਦੇ ਰੰਗ ਨੂੰ ਮਾਣ ਲੈ। ਮੂਲ ਪਛਾਣੈ ਤਾਂ ਸੋ ਜਾਣੈ, ਮਰਨ ਜੀਵਨ ਕੀ ਸੋਝੀ ਹੋਈ। ਗੁਰ ਪ੍ਰਸਾਦੀ ਏਕੋ ਜਾਣੈ, ਤਾਂ ਦੂਜਾ ਭਾਉ ਨ ਕੋ ਹੋਈ। ਮੂਲ ਪਛਾਣੈ, ਹੇ ਮੇਰੇ ਮਨ, ਆਪਣੇ ਮੂਲ ਨੂੰ ਪਛਾਣ ਲੈ, ਤਾਂ ਤੂੰ ਉਸ ਪਰਮਾਤਮਾ ਨੂੰ ਪਾ ਲਵੇਂਗਾ। ਤੈਨੂੰ ਮਰਨ ਤੇ ਜੀਵਨ ਦੀ ਸੋਝੀ ਪੈ ਜਾਏਗੀ, ਭਾਵ ਤੈਨੂੰ ਤਰੀਕਾ ਆ ਜਾਵੇਗਾ ਮਰਨ ਤੇ ਜੀਣ ਦਾ। ਗੁਰ ਪ੍ਰਸਾਦੀ, ਪਰਮਾਤਮਾ ਦੀ ਕਿਰਪਾ ਨਾਲ ਤੂੰ ਉਹਨੂੰ ਜਾਣ ਸਕਦਾ ਹੈ। ਦੂਜਾ ਭਾਵ ਨਾ ਕੋਈ, ਦੂਜਾ ਕੋਈ ਜਰੀਆ ਨਹੀਂ, ਦੂਜਾ ਭਾਵ ਨਾ ਹੋਈ, ਦੂਜਾ ਕੋਈ ਜਰੀਆ ਨਹੀਂ ਜੋ ਤੈਨੂੰ ਪ੍ਰਭੂ ਪਰਮਾਤਮਾ ਨਾਲ ਮਿਲਾ ਸਕਦਾ ਹੈ। ਮਨ ਸ਼ਾਂਤ ਆਈ ਵਜੀ ਵਧਾਈ, ਤਾਂ ਹੋਆ ਪਰਵਾਣ। ਇਉਂ ਕਹੇ ਨਾਨਕ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਸ਼ਾਂਤ ਆਈ, ਤੇਰੇ ਮਨ ਦੇ ਅੰਦਰ ਸ਼ਾਂਤੀ ਆ ਜਾਵੇਗੀ। ਵਜੀ ਵਧਾਈ, ਅਨੇਕਾਂ ਖੁਸ਼ੀਆਂ ਤੇਰੇ ਮਨ ਅੰਦਰ ਨਿਵਾਸ ਕਰਨਗੀਆਂ, ਜੇ ਤੇਰੇ ਉੱਤੇ ਪਰਮਾਤਮਾ ਪ੍ਰਵਾਨ ਹੋ ਜਾਵੇਗਾ। ਇਉਂ ਕਹੇ ਨਾਨਕ ਕਿ ਹੇ ਪਰਮਾਤਮਾ, ਮੈਂ ਨਾਨਕ ਦਾ ਦਾਸ, ਹੇ ਮੇਰੇ ਮਨ, ਤੂੰ ਜੋਤ ਦੇ ਸਮਾਨ ਹੈ, ਇਸ ਲਈ ਆਪਣੇ ਆਪ ਨੂੰ ਪਛਾਣ ਲੈ ਜਾਂ ਫਿਰ ਪਰਖ ਕਰ ਲੈ। ਅੱਗੇ ਆਂਦਾ ਸਤੀਆਂ ਇਹ ਨਾ ਆਖੀਆਂ। ਇਹ ਹੈ ਜੋ ਰਾਗ ਸੂਹੀ ਵਾਰ ਸੂਹੀ ਸ਼ਲੋਕ ਅੰਗ ਨੰਬਰ 787 ਉੱਤੇ ਦਰਜ ਹੈ, ਯਾਨੀ ਕਿ ਪਾਤਸ਼ਾਹੀ ਤੀਜੀ ਦੇ ਸ਼ਲੋਕ ਨੇ ਇਹ, ਜਿਨ੍ਹਾਂ ਦੇ ਵਿੱਚੋਂ ਆਪਾਂ ਗੱਲ ਕਰਾਂਗੇ। ਤਿੰਨ ਪਦਿਆਂ ਦੇ ਵਿੱਚ ਜਾਂ ਤਿੰਨ ਸ਼ਲੋਕਾਂ ਦੇ ਵਿੱਚ ਇਹ ਰਚਨਾ ਰੱਖੀ ਗਈ ਹੈ। ਇੱਥੇ ਗੁਰੂ ਸਾਹਿਬ ਉਹਨਾਂ ਔਰਤਾਂ ਬਾਰੇ ਗੱਲ ਕਰਦੇ ਨੇ ਜਿਨ੍ਹਾਂ ਨੂੰ ਪਤੀ ਦੇ ਮਰਨ ਤੋਂ ਬਾਅਦ ਚਿਤਾ ਦੇ ਵਿੱਚ ਸਾੜ ਦਿੱਤਾ ਜਾਂਦਾ ਹੈ। ਸਤੀਆਂ ਇਹ ਨਾ ਆਖੀਆਂ ਜੋ ਮੜੀਆਂ ਲੱਗ ਜਲਨ, ਨਾਨਕ ਸਤੀਆਂ ਜਾਣੀਅਨ ਜੇ ਬਿਰਹੇ ਚੋਟ ਮਾਰਨ। ਗੁਰੂ ਸਾਹਿਬ ਕਹਿੰਦੇ ਨੇ ਕਿ ਮੈਂ ਜਾਂ ਫਿਰ ਉਹਨਾਂ ਨੂੰ ਸਤੀਆਂ ਨਹੀਂ ਆਖਣਾ ਚਾਹੀਦਾ, ਸਤੀਆਂ ਇਹ ਨਾ ਆਖੀਅਨ ਜੋ ਮੜੀਆਂ ਲੱਗ ਜਾਣਨ, ਕਿ ਅਸਲੀ ਸਤੀ ਉਹ ਨਹੀਂ ਜਿਹੜੀ ਪਤੀ ਦੀ ਮੌਤ ਤੋਂ ਬਾਅਦ ਉਹਦੀ ਚਿਤਾ ਦੇ ਨਾਲ ਸਾੜ ਦਿੱਤੀ ਜਾਂਦੀ ਹੈ। ਨਾਨਕ ਉਹਨਾਂ ਨੂੰ ਸਤੀਆਂ ਮੰਨਦਾ ਹੈ ਜੋ ਆਪਣੇ ਪਤੀ ਦੀ ਮੌਤ ਤੋਂ ਬਾਅਦ ਉਹਦੇ ਵਿਛੋੜੇ ਦੇ ਵਿੱਚ ਆਪਣਾ ਜੀਵਨ ਬਤੀਤ ਕਰਦੀ ਹੈ, ਉਹਦੇ ਜਾਣ ਤੋਂ ਪਿੱਛੋਂ ਉਹਦੇ ਪਰਿਵਾਰ ਨੂੰ ਸਾਂਭਦੀ ਹੈ।
ਭੀ ਸੋ ਸਤੀਆਂ ਜਾਣੀਅਨ ਸੀਲ ਸੰਤੋਖ ਰਹਨ, ਸੇਵਨ ਸਾਈਂ ਆਪਣਾ ਨਿਤ ਉਠ ਸਮਾਲਨ।
ਕਿ ਇਹਦੇ 'ਚ ਕਹਿੰਦੇ ਨੇ ਗੁਰੂ ਸਾਹਿਬ ਕਿ ਅਸਲੀ ਸਤੀਆਂ ਉਹ ਨੇ ਜਿਹੜੀਆਂ ਮਨ ਦੇ ਅੰਦਰ ਸੀਲ ਯਾਨੀ ਕਿ ਸਬਰ ਸੰਤੋਖ ਰੱਖਦੀਆਂ ਨੇ, ਆਪਣੇ ਮਨ ਦੇ ਅੰਦਰ ਉਹ ਸਬਰ ਕਰਦੀਆਂ ਨੇ, ਸੰਤੋਖ ਕਰਦੀਆਂ ਨੇ ਆਪਣੇ ਪਤੀ ਦੀ ਮੌਤ ਤੋਂ ਬਾਅਦ। ਸੇਵਨ ਸਾਈਂ ਆਪਣਾ, ਹਮੇਸ਼ਾ ਆਪਣੇ ਪ੍ਰਭੂ ਪਰਮਾਤਮਾ ਨੂੰ ਯਾਦ ਕਰਦੀਆਂ ਨੇ ਤੇ ਨਿਤ ਦਾ ਦਿਨਚਰਿਆ ਉਹਨਾਂ ਦਾ ਉਹੀਓ ਰਹਿੰਦਾ ਹੈ।
ਕੰਤਾਂ ਨਾਲ ਮਹੇਲੀਆਂ ਸੇਤੀ ਅੱਗ ਜਲਾਹੇ, ਜੇ ਜਾਣੈ ਪੀਰ ਆਪਣਾ ਤਾਂ ਤਨ ਦੁਖ ਸਹਾਏ।
ਇੱਥੇ ਗੁਰੂ ਸਾਹਿਬ ਕਹਿੰਦੇ ਨੇ, ਕੰਤ ਕਿਹਾ ਗਿਆ ਪਤੀ ਨੂੰ, ਮਹੇਲੀਆਂ ਕਿਹਾ ਗਿਆ ਔਰਤਾਂ ਨੂੰ, ਪਤਨੀਆਂ ਨੂੰ, ਕਿ ਜਿਹੜੀਆਂ ਔਰਤਾਂ ਆਪਣੇ ਪਤੀ ਨਾਲ ਅੱਗ ਦੇ ਵਿੱਚ ਸਾੜ ਦਿੱਤੀਆਂ ਗਈਆਂ ਨੇ, ਅਗਰ ਉਹ ਆਪਣੇ, ਜੇ ਜਾਣੈ ਪੀਰ ਆਪਣਾ, ਅਗਰ ਉਹ ਉਸ ਪਤੀ ਨੂੰ ਆਪਣਾ ਪਤੀ ਪ੍ਰਭੂ ਮੰਨਦੀਆਂ ਨੇ, ਤਾਂ ਉਹਨਾਂ ਨੂੰ ਤਨ ਤੇ ਦੁੱਖ ਸਹਾਰਨ ਦੀ ਕੀ ਲੋੜ ਪਈ ਹੈ? ਉਹ ਆਪਣੇ ਤਨ ਤੇ ਦੁੱਖ ਕਿਉਂ ਸਹਾਰ ਰਹੀਆਂ ਨੇ?
ਨਾਨਕ ਕੰਤ ਨਾ ਜਾਣਈ ਨੀ, ਨਾਨਕ ਕੰਤ ਨਾ ਜਾਣਨੀ, ਸੇ ਕਿਉ ਅੱਗ ਜਲਾਹੇ, ਭਾਵੇਂ ਜੀਵੋ ਕੇ ਮਰੋ, ਭਾਵੇਂ ਜੀਵੋ ਕੇ ਮਰੋ, ਦੂਰੋਂ ਹੀ ਭਜ ਜਾਹੇ।
ਗੁਰੂ ਸਾਹਿਬ ਕਹਿੰਦੇ ਨੇ ਨਾ ਬਈ ਹੇ ਨਾਨਕ, ਹੇ ਪ੍ਰਮਾਤਮਾ, ਕਿ ਔਰਤਾਂ, ਯਾਨੀ ਗੁਰੂ ਸਾਹਿਬ, ਉਹ ਆਪਣੇ ਪਤੀ ਨੂੰ ਕਦੀ ਪਤੀ ਨਹੀਂ ਮੰਨਦੀਆਂ। ਉਹ ਔਰਤਾਂ ਜਿਨ੍ਹਾਂ ਨੂੰ ਅੱਗ ਵਿੱਚ ਸਾੜਿਆ ਜਾਂਦਾ, ਉਹ ਕਦੀ ਆਪਣੇ ਪਤੀ ਨੂੰ ਪਤੀ ਮੰਨਦੀਆਂ ਨਹੀਂ। ਉਹਨਾਂ ਨੂੰ ਅੱਗ ਵਿੱਚ ਕਿਉਂ ਸਾੜਿਆ ਜਾ ਰਿਹਾ? ਉਹਨਾਂ ਲੇਖੇ ਤਾਂ ਭਾਵੇਂ ਜੀਵੋ ਕੇ ਮਰੋ, ਕਿ ਉਹਨਾਂ ਲੇਖੇ ਪਤੀ ਭਾਵੇਂ ਸੁੱਖ ਵਿੱਚ ਹੋਵੇ, ਭਾਵੇਂ ਦੁੱਖ ਵਿੱਚ ਹੋਵੇ, ਉਹ ਕਦੀ ਉਹਦਾ ਸਾਥ ਨਹੀਂ ਦਿੰਦੀਆਂ, ਉਹ ਦੂਰੋਂ ਹੀ ਭੱਜ ਜਾਂਦੀਆਂ ਹਨ। ਬਾਕੀ ਆਪਾਂ ਮਿਲਾਂਗੇ ਦੂਜੇ ਭਾਗ ਦੇ ਵਿੱਚ। ਤਾਂ ਤੱਕ ਦੇ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।